ਮੌਕੇ ਤੇ ਚੱਲ ਰਹੀ ਸੀ ਚੌਂਕੀ ਤੇ ਲੱਗ ਗਿਆ ਪਤਾ ਨਿਹੰਗ ਸਿੰਘ ਵੀਰਾਂ ਨੂੰ ਤੇ ਪਹੁੰਚ ਗਏ ਮੌਕੇ ਤੇ। ਦੋਸਤੋ, ਇਹ ਨਿਊਜ਼ ਹੈ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਹੈਗਾ ਕਿ ਇੱਕ ਥਾਂ ਤੇ ਜੋ ਚੌਂਕੀ ਚੱਲ ਰਹੀ ਸੀ ਤੇ ਨਿਹੰਗ ਸਿੰਘ ਵੀਰਾਂ ਨੂੰ ਪਤਾ ਲੱਗ ਜਾਂਦਾ ਹੈ ਤੇ ਜਿਸ ਤੋਂ ਬਾਅਦ ਘਰ ਦੇ ਵਿੱਚ 100 ਤੋਂ ਵੱਧ ਬੰਦਾ ਜਿਹੜਾ ਹੈਗਾ ਸੰਗਤ ਦੇ ਵਿੱਚ ਬੈਠਾ ਸੀ ਤੇ ਜਦੋਂ ਮੌਕੇ ਤੇ ਨਿਹੰਗ ਸਿੰਘ ਵੀਰ ਹੈ ਜਿਹੜੇ ਉਹ ਪਹੁੰਚ ਜਾਂਦੇ ਨੇ, ਤਾਂ ਦੋਸਤੋ, ਜਿਵੇਂ ਹੀ ਨਿਹੰਗ ਸਿੰਘ ਵੀਰ ਪਹੁੰਚਦੇ ਨੇ, ਅਸੀਂ ਕੀ ਦੇਖਦੇ ਹਾਂ ਕਿ ਚੌਂਕੀ ਚੱਲ ਰਹੀ ਹੁੰਦੀ ਹੈ ਤੇ ਮਾਤਾ ਪੁੱਛਾਂ ਕੱਢ ਰਹੀ ਹੁੰਦੀ ਹੈ। ਤੇ ਇਸ ਤੋਂ ਬਾਅਦ ਨਿਹੰਗ ਸਿੰਘ ਵੀਰ ਜਦੋਂ ਪਹੁੰਚ ਜਾਂਦੇ ਨੇ ਤਾਂ ਇੱਕ ਅੱਧੇ ਘੰਟੇ, ਪੌਣੇ ਘੰਟੇ ਦੀ ਵਾਰਤਾਲਾਪ ਮਾਤਾ ਅਤੇ ਨਿਹੰਗ ਸਿੰਘ ਵੀਰਾਂ ਦੇ ਵਿਚਕਾਰ ਹੁੰਦੀ ਹੈ। ਤੇ ਜਦੋਂ ਵਾਰਤਾਲਾਪ ਹੁੰਦੀ ਹੈ ਤਾਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਨਿਹੰਗ ਸਿੰਘ ਵੀਰ ਉਸ ਮਾਤਾ ਨੂੰ ਸਮਝਾਉਂਦੇ ਨੇ ਕਿ ਜੇਕਰ ਤੁਸੀਂ ਨੇ ਕੋਈ ਵੀ ਪੂਜਾ ਕਰਨੀ ਹੈ, ਕੋਈ ਵੀ ਪਾਠ ਕਰਨਾ ਹੈ, ਤੁਸੀਂ ਵੀ ਕਿਸ ਚੀਜ਼ ਨੂੰ ਮੰਨਦੇ ਹੋ, ਤੁਹਾਡੀ ਇਹ ਆਪਣੀ ਜੋ ਸੋਚ ਹੈ, ਤੁਸੀਂ ਇਸ ਨੂੰ ਰੱਖੋ ਆਪਣੇ ਕੋਲ ਤੇ ਤੁਸੀਂ ਇਸ ਨੂੰ ਪਖੰਡ ਦੇ ਵਿੱਚ ਨਾ ਬਦਲੋ। ਤੇ ਨਿਹੰਗ ਸਿੰਘ ਵੀਰਾਂ ਦੁਆਰਾ ਇਹ ਵੀ ਸਮਝਾਇਆ ਜਾਂਦਾ ਹੈਗਾ ਕਿ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਕੋਈ ਵੀ ਗੁਰੂ ਪਾਤਸ਼ਾਹ ਜਿਸ ਦੀ ਅਸੀਂ ਪੂਜਾ ਕਰਦੇ ਹਾਂ, ਉਹ ਸਿਰ ਘੁਮਾਉਣ ਦੇ ਲਈ ਨਹੀਂ ਕਹਿੰਦਾ। ਪਰ ਜਦੋਂ ਮਾਤਾ ਤੋਂ ਪੁੱਛਿਆ ਜਾਂਦਾ ਕਿ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ, ਤਾਂ ਉਹਨਾਂ ਨੇ ਦੁਆਰਾ ਜਵਾਬ ਦਿੱਤਾ ਜਾਂਦਾ ਹੈਗਾ ਕਿ ਮੇਰੇ ਦੁਆਰਾ ਜਿਹੜਾ ਸਿਰ ਘੁਮਾਇਆ ਜਾਂਦਾ ਇਸ ਦਾ ਕਾਰਨ ਇਹ ਹੈ ਕਿ ਜੇਕਰ ਅਸੀਂ ਗੱਦੀ ਉੱਤੇ ਨਾ ਬੈਠੀਏ ਤਾਂ ਸਾਡੇ ਸਰੀਰ ਨੂੰ ਤਕਲੀਫ ਆਉਂਦੀ ਹੈ ਤੇ ਸਾਡਾ ਸਰੀਰ ਕਦੇ ਬਿਮਾਰ ਹੋ ਜਾਂਦਾ ਤੇ ਕੋਈ ਨਾ ਕੋਈ ਰੁਕਾਵਟ ਸਾਡੇ ਸਰੀਰ ਦੇ ਵਿੱਚ ਪੈਂਦੀ ਹੈ ਤੇ ਅਸੀਂ ਜਦੋਂ ਸਿਰ ਘੁਮਾਉਂਦੇ ਹਾਂ, ਸਾਨੂੰ ਇਸ ਵਿੱਚ ਕੋਈ ਪਤਾ ਨਹੀਂ ਲੱਗਦਾ ਕਿ ਕੀ ਕਾਰਨ ਹੈ ਸਾਡੇ ਸਿਰ ਦੇ ਘੁੰਮਣ ਦਾ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਮਾਤਾ ਦਾ ਦੁਆਰਾ ਜਵਾਬ ਦਿੱਤਾ ਜਾਂਦਾ ਹੈਗਾ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀ ਹੈ ਬਹਿਸਬਾਜ਼ੀ ਹੁੰਦੀ ਹੈ, ਜਿਸ ਦੇ ਵਿੱਚ ਸਿੱਖ ਵੀਰਾਂ ਦੇ ਦੁਆਰਾ ਇਹ ਵੀ ਕਿਹਾ ਜਾਂਦਾ ਹੈਗਾ ਕਿ ਜੇਕਰ ਤੁਸੀਂ ਪੁੱਛ ਕੱਢ ਰਹੇ ਹੋ ਤਾਂ ਸਾਡੀ ਪੁੱਛ ਕੱਢ ਕੇ ਦਿਖਾਓ ਤੇ ਜਿਸ ਦੇ ਵਿੱਚ ਸਾਡਾ ਜਿਹੜਾ ਨੰਬਰ ਹੈ, ਸਾਡਾ ਮੋਬਾਈਲ ਨੰਬਰ ਹੈ, ਸਾਡਾ ਪਿੰਡ ਕਿਹੜਾ, ਸਾਡੀ ਗੱਡੀ ਦਾ ਨੰਬਰ ਕਿਹੜਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਮਾਤਾ ਜੀ ਮੰਨ ਜਾਵਾਂਗੇ। ਪਰ ਇਸ ਤੋਂ ਬਾਅਦ ਮਾਤਾ ਦੁਆਰਾ ਇਸ ਤਰੀਕੇ ਦਾ ਕੋਈ ਵੀ ਜਿਹੜਾ ਰਿਐਕਸ਼ਨ ਨਹੀਂ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਉਹ ਵੀ ਜਿਹੜੇ ਨਿਹੰਗ ਸਿੰਘ ਵੀਰ ਨੇ ਉਹਨਾਂ ਦੀ ਗੱਲ ਮੰਨ ਜਾਂਦੀ ਹੈ ਤੇ ਜਿਸ ਤੋਂ ਬਾਅਦ ਨਿਹੰਗ ਸਿੰਘ ਵੀਰ ਜਾ ਕੇ ਸੰਗਤ ਦੇ ਵਿੱਚ ਲੋਕਾਂ ਨੂੰ ਸਮਝਾਉਂਦੇ ਨੇ ਕਿ ਤੁਹਾਨੂੰ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਤੁਸੀਂ ਜੇਕਰ ਪੂਜਾ ਕਰਨੀ ਹੈ ਤੁਹਾਡੀ ਮਰਜ਼ੀ ਹੈ, ਪਰ ਤੁਹਾਨੂੰ ਪਖੰਡ ਦੇ ਵਿੱਚ ਨਹੀਂ ਪੈਣਾ ਚਾਹੀਦਾ। ਤੇ ਇਸ ਤਰੀਕੇ ਦੇ ਨਾਲ ਪੂਰੀ ਸੰਗਤ ਨੂੰ ਜਿਹੜਾ ਹੈਗਾ ਇੱਕ ਸੰਦੇਸ਼ ਦਿੱਤਾ ਜਾਂਦਾ ਹੈਗਾ, ਕਿਉਂਕਿ ਗੁਰੂ ਪਾਤਸ਼ਾਹ ਜੋ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਹੋਏ ਨੇ, ਉਹਨਾਂ ਦੁਆਰਾ ਸਾਨੂੰ ਇੱਕ ਸੱਚੇ ਰਸਤੇ ਦੇ ਉੱਤੇ ਚੱਲਣ ਦੀ ਸੇਧ ਦਿੱਤੀ ਗਈ ਹੈ। ਪਰ ਫਿਰ ਵੀ ਅਸੀਂ ਜਿਹੜੇ ਲੋਕ ਹਾਂ ਇੱਕ ਪਖੰਡ ਦੇ ਵਿੱਚ ਪੈ ਜਾਂਦੇ ਹਾਂ, ਜਿਸ ਦੇ ਕਾਰਨ ਕੀ ਹੁੰਦਾ ਹੈਗਾ, ਸਾਡੀ ਜ਼ਿੰਦਗੀ ਹੈ ਜਿਹੜੀ ਉਹ ਤਬਾਹ ਹੋ ਜਾਂਦੀ ਹੈ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਜਿਹੜੇ ਨਿਹੰਗ ਸਿੰਘ ਵੀਰ ਨੇ ਉਹਨਾਂ ਨੇ ਇੱਕ ਸੱਚੇ ਰਸਤੇ ਦੇ ਉੱਤੇ ਚੱਲਦੇ ਹੋਏ ਲੋਕਾਂ ਨੂੰ ਇੱਕ ਸੱਚਾ ਸੰਦੇਸ਼ ਤੇ ਬਾਣੀ ਨਾਲ ਜੁੜਨ ਦਾ ਜਿਹੜਾ ਸੰਦੇਸ਼ ਹੈ ਉਹ ਲੋਕਾਂ ਨੂੰ ਦਿੱਤਾ ਸੀ। ਤਾਂ ਤੁਹਾਨੂੰ ਇਹ ਸੋਚ, ਗੁਰੂ ਸਾਹਿਬ ਦੀ ਜੋ ਸੋਚ ਹੈ, ਜੋ ਨਿਹੰਗ ਸਿੰਘਾਂ ਦੀ ਸੋਚ ਜਿਹੜੀ ਗੁਰੂ ਸਾਹਿਬ ਦੀ ਸੋਚ ਦੇ ਉੱਤੇ ਚੱਲਦੀ ਹੈ, ਤੁਹਾਨੂੰ ਇਹ ਸੋਚ ਕਿੱਦਾਂ ਦੀ ਲੱਗੀ ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।